ਉਦੋਂ ਪਹਿਲਾ ਫਿਰ ਆਉਣ ਵਾਲੇ ਹੜ ਨੂੰ ਬੰਨ ਮਾਰਨ ਵਾਸਤੇ ਤੁਰੇ ਹੋਇਆ ਸ਼ਰੀਕੇ ਦੇ ਵਿੱਚ ਬਥੇਰੇ ਆਪਣੇ ਰੌਲੇ ਪੈ ਜਾਂਦੇ ਨੇ ਪਰ ਜਦੋਂ ਦੁਸ਼ਮਣ ਸਾਰੇ ਘਰਾਂ ਨੂੰ ਅੱਗ ਲਾਉਂਦਾ ਹੋਵੇ ਭਾਈ ਉਦੋਂ ਬਾਲਟੀਆਂ ਤਾਂ ਦੁਸ਼ਮਣ ਵੀ ਚੱਕਦਾ ਚਾਹੇ ਦੁਸ਼ਮਣ ਦੇ ਘਰ 'ਚ ਅੱਗ ਲੱਗੀ ਹੋਵੇ ਉਦੋਂ ਦਾ ਉਹਨਾਂ ਨੇ ਪੈਸਾ ਛੱਟਿਆ ਬੋਟਾਂ ਖਰੀਦੀਆਂ ਲੋਕਾਂ ਨੂੰ ਗਮਰਾਹ ਕਰਿਆ ਤਾਕਤ ਹਾਸਲ ਕਰ ਲਈ ਨਾਲ ਬੰਗਲਾਦੇਸ਼ ਦੇ ਵਿੱਚੋਂ ਵਿਦਿਆਰਥੀਆਂ ਦਾ ਐਜੀਟੇਸ਼ਨ ਹੀ ਸੀ ਨਾ ਸ਼ੇਖ ਅਸੀਨਾ ਨੂੰ ਭੱਜਦੀ ਨੂੰ ਰਾਹ ਨਹੀਂ ਲੱਭਿਆ ਤੁਸੀਂ ਸਾਰੇ ਪਿੰਡਾਂ ਦੇ ਸੱਥਾਂ 'ਚ ਜਾਣੇ ਹੋ ਗੱਲਾਂ ਵੀ ਸੁਣਦੇ ਹੋ ਉਹਨਾਂ ਲੋਕਾਂ ਨਾਲ ਵੀ ਗੱਲਾਂ ਕਰਦੇ ਹੋ ਕਿ ਧਰਨੇ ਵਾਲੇ ਆ ਗਏ ਜਿਹੜੀ ਹਾਲਤ ਦੇ ਵਿੱਚ ਹਾਂ ਆਪਾਂ ਹੁਣ ਲੰਘ ਰਹੇ ਹਾਂ ਕਟੋ-ਕਟ ਜਿਹੜੇ ਤੁਸੀਂ ਬੈਠਿਓ ਸੋਨੂੰ ਇਸ ਗੱਲ ਦਾ ਪਤਾ ਹੋਣਾ ਚਾਹੀਦਾ ਵੀ ਜਿਹੜੇ ਅਸੀਂ ਧਰਨੇ 'ਚ ਜਾਣਿਆ ਜਿਹੜੀ ਲੜਾਈ ਅਸੀਂ ਲੜ ਰਹੇ ਹਾਂ ਇਹ ਲੜਾਈ ਅਸਲ 'ਚ ਹੈ ਕਿ ਜੇ ਅਸੀਂ ਤਕਨੀਕੀ ਤੌਰ ਤੇ ਤੁਹਾਡੇ ਨਾਲ ਗੱਲਾਂ ਕਈ ਵੀ ਜਰਮਨੀ 'ਚ ਆ ਬਣ ਗਿਆ ਮੈਕਸੀਕੋ 'ਚ ਆ ਬਣ ਗਿਆ ਫਰਾਂਸ ਦੇ ਵਿੱਚ ਆ ਬਣਨ ਜਾ ਰਿਹਾ ਹੈ ਅਮਰੀਕਾ ਦੇ ਵਿੱਚ ਆ ਬਣ ਗਿਆ ਬਿਲਗਰੀਟਸ ਨੇ ਨਹੀਂ ਜ਼ਮੀਨ ਲੈ ਲਈ ਬਾਲਮਾਰਟ ਨੇ ਨਹੀਂ ਲੈ ਲਈ ਕਰਦ ਨੇ ਨਹੀਂ ਲੈ ਲਈ ਗੱਲਾਂ ਸਮਝ ਨਹੀਂ ਆਉਂਦੀਆਂ ਸਿੱਧੇ ਰੂਪ ਦੇ ਵਿੱਚ ਮੈਂ ਤੁਹਾਡੇ ਨਾਲ ਗੱਲ ਕਰਨੀ ਚਾਹੁੰਦਾ ਵੀ ਜਿਹੜੀ ਸਾਡੀ ਹਕੂਮਤ ਹੈ ਇਹ ਪੈਸੇ ਵਾਲਿਆਂ ਦੇ ਹੱਥਾਂ 'ਚ ਖੇਡ ਰਹੀ ਹੈ ਭਾਵੇਂ ਰਾਜ ਦੀ ਹਕੂਮਤ ਹੈ ਭਾਵੇਂ ਉਹ ਕੇਂਦਰ ਦੀ ਹਕੂਮਤ ਹੈ ਪੈਸੇ ਵਾਲਾ ਨਹੀਂ ਇੱਕ ਲੋੜ ਹੈ ਕਿ ਇੱਥੇ ਦੋ ਕਿਸਮ ਦਾ ਸਮਾਜ ਹੈ ਤੇ ਦੋ ਕਿਸਮ ਦੇ ਸਮਾਜ ਜ ਰਹਿਣਾ ਚਾਹੀਦਾ ਇੱਕ ਸਮਾਜ ਹੈ ਮਾਲਕ ਸਮਾਜ ਦੂਜਾ ਸਮਾਜ ਹੈ ਮਜ਼ਦੂਰ ਜਿਹਨੇ ਇਹਦੇ ਵਿਚ ਵਿਚਾਲੇ ਜਿਹੜਾ ਹਿੱਸਾ ਹੈ ਉਹ ਇਹਨਾਂ ਨੇ ਖਤਮ ਕਰਨਾ ਹੁਣ ਤੁਸੀਂ ਇਸੇ ਗੱਲ ਤੋਂ ਹਿਸਾਬ ਲੈ ਲਓ ਵੀ ਵਿਚ ਵਿਚਾਲੇ ਵਾਲਾ ਹਿੱਸਾ ਕਿਹੜਾ ਹੈ ਜਿਹੜਾ ਆਪਦੇ ਆਪ ਨੂੰ ਮਾਲਕ ਕਹਿੰਦਾ ਹੈ ਵਿਚ ਵਿਚਾਲੇ ਵਾਲਾ ਉਹ ਹਿੱਸਾ ਹੈ ਜਿਹੜਾ ਜ਼ਮੀਨਾਂ ਦਾ ਮਾਲਕ ਹੈ ਜਿਹੜਾ ਕਿਸੇ ਛੋਟੇ ਕਾਰਖਾਨੇਦਾਰ ਦਾ ਮਾਲਕ ਹੈ ਜਿਹੜਾ ਕਿਸੇ ਦੁਕਾਨ ਦਾ ਮਾਲਕ ਹੈ ਜਿਹੜਾ ਕਿਸੇ ਗਦਾਮ ਦਾ ਮਾਲਕ ਹੈ ਜਾਂ ਕਿਸੇ ਟਰਾਂਸਪੋਰਟ ਦਾ ਮਾਲਕ ਹੈ ਜਿਹੜੀ ਇਹ ਮਲਕੀਅਤ ਹੈ ਤੇ ਵਿੱਚ ਵਿਚਾਲੇ ਵਾਲੀ ਮਲਕੀਅਤ ਇਹਨੂੰ ਇਹ ਸਾਫ਼ ਕਰਨਾ ਚਾਹੁੰਦੇ ਨੇ ਇਹਨੂੰ ਇਹ ਖਤਮ ਕਰਨਾ ਚਾਹੁੰਦੇ ਨੇ ਘਰ ਦੇ ਉੱਤੇ ਕਬਜ਼ਾ ਹੈ ਜਿਹੜੀ ਕਿੱਡੀ ਵੱਡੀ ਦੁਨੀਆ ਹੈ ਜੇ ਉਹਦਾ 90% ਵਪਾਰ ਦੇ ਉੱਤੇ ਕਬਜਾ ਹੈ ਤੇ ਕਹੀ ਜੀ ਕੰਪਨੀ ਹੈ ਜਿਹਦਾ 110 ਦੇਸ਼ਾਂ ਦੇ ਵਿੱਚ ਕਬਜਾ ਹੈ ਇਸ ਕੀ ਮੁਲਕਾਂ ਦੇ ਵਿੱਚ ਅੱਡੇ ਨੇ ਜਿਦੇ ਕੋਲ 15 ਕਰੋੜ 50 ਲੱਖ ਮੁਲਾਜ਼ਮ ਨੇ 15 ਕਰੋੜ 50 ਲੱਖ ਕਹਿਣਾ ਹੀ ਸੌਕੇ ਨੇ ਬਾਈ ਪਤਾ ਕਿੰਨੇ ਹੁੰਦੇ ਨੇ 50 ਕਰੋੜ ਸਾਢੇ 15 ਕਰੋੜ ਮੁਲਾਜ਼ਮ ਨੇ ਜੇ ਇੱਕ ਐਮਾਜ਼ਨ ਕੰਪਨੀ ਕੋਲੇ ਅੰਨਾਂ ਜਿੰਨਾ ਕਿੰਨੇ ਨੇ ਉਹਦੀ ਗਿਣਤੀ ਕਿੰਨੀ ਬਣ ਗਈ ਜਨੀਆਂ ਪੰਜ ਪੰਜਾਬਾਂ ਦਾ ਜੰਮਦੇ ਬੱਚੇ ਤੋਂ ਲੈ ਕੇ 90 ਸਾਲ ਤੇ ਬੁਢੇ ਤੱਕ ਜੇ ਮੁਲਾਜ਼ਮ ਰੱਖਿਆ ਇਹ ਹੈ ਕਿ ਦੇਖੋ ਬਿਜਲੀ ਉਹਨਾਂ ਨੇ ਕਬਜ਼ੇ ਚ ਕਰ ਲਈ ਸਾਰੇ ਭਾਰਤ ਦੀ ਆਪਾਂ ਤਾਂ ਭਾਰਤ ਵਿੱਚ ਹੀ ਜਾਣਾ ਪਊਗਾ ਭਾਵੇਂ ਭਾਰਤੋਂ ਹੇਠਾਂ ਆ ਕੇ ਆਪਾਂ ਨੂੰ ਪੰਜਾਬ ਚ ਆਉਣਾ ਪਊਗਾ ਪੰਜਾਬ ਦੇ ਵਿੱਚ ਵੀ ਬਿਜਲੀ ਉਹਨਾਂ ਦੇ ਕਬਜ਼ੇ 'ਚ ਐ ਸਕੂਲ ਉਹਨਾਂ ਦੇ ਕਬਜ਼ੇ 'ਚ ਨੇ ਹਸਪਤਾਲ ਉਹਨਾਂ ਦੇ ਕਬਜ਼ੇ 'ਚ ਨੇ ਪਾਣੀ ਤੇ ਉਹਨਾਂ ਦਾ ਕਬਜ਼ਾ ਹੈ ਬਾਈ ਰੇਲਾਂ ਉਹਨਾਂ ਦੇ ਕਬਜ਼ੇ 'ਚ ਨੇ ਬੰਦਰਗਾਹਾਂ ਉਹਨਾਂ ਦੇ ਕਬਜ਼ੇ 'ਚ ਨੇ ਕੋਲੇ ਦੀਆਂ ਖਾਣਾ ਉਹਨਾਂ ਦੇ ਘਰ ਵਾਲੀ ਦੇ ਦੌਰਾ ਪਿਆ ਜੇ ਬੰਕਰੇ ਜੇ ਐ ਪਤਾ ਲੱਗ ਜਾਵੇ ਵੀ ਤੇਰੇ ਕੋਲ ਤਾਂ ਬਾਈ 40 ਕਿੱਲੇ ਸੀ ਉਹਦਾ ਸਾਰੇ ਦੇ ਸਾਰੇ ਟਿਲਾਂ ਲਾਈਨ ਸਾਰੇ ਲਕੀਰ ਮਾਰ ਕੇ ਉਹਦਾ ਮਨ ਕਰੇ ਕੋਠੇ ਤੋਂ ਉੱਤਰ ਤੋਂ ਪਹਿਲਾ ਮੁੰਡੇ ਨੂੰ ਡਿੱਕੇ ਮਰੂਗਾ ਇਸ ਕਰਕੇ ਵੱਡੇ ਜਿਹੇ ਇਸ ਇਸ ਹਿੱਸੇ ਨੂੰ ਨਾ ਜਿਹੜਾ ਉਹ ਖਤਮ ਕਰਨ ਜਾ ਰਹੇ। ਇਸ ਨੂੰ ਹੁਣ ਆਪਾਂ ਆਪਾਂ ਕਹਿ ਰਹੇ ਹਾਂ ਜੀ ਲੜਾਈ ਸਾਡੀ ਇਹ ਵੱਡੀ ਗੱਲ ਬਣ ਗਈ। ਜੇ ਭਲਾ ਜ਼ਮੀਂਦਾਰ ਨਾ ਰਹੀਆਂ ਫਿਰ ਮੰਡੀਆਂ ਦਾ ਕੀ? ਫਿਰ ਐਮਐਸਪੀ ਦਾ ਕੀ? ਫਿਰ ਗਾਰੰਟੀ ਕਾਨੂੰਨ ਦਾ ਕੀ? ਫਿਰ ਡਰਾਫਟ ਦਾ ਕੀ? ਫਿਰ ਸਾਡੀ ਵਿਰਾਸਤ ਦਾ ਕੀ? ਫਿਰ ਅਸੀਂ ਦਾਤੇ ਕਹਦੇ ਹੋਏ ਫਿਰ ਅਸੀਂ ਕਿਸਾਨ ਕਾਦੇ ਹੋਏ ਜਣੀ ਕਿਸਾਨੀ ਤੋਂ ਮਜ਼ਦੂਰੀ ਤੱਕ ਲੈ ਕੇ ਆਉਣਾ ਮਾਲਕੀ ਦਾ ਹੱਕ ਛੋੜਾ ਖਤਮ ਕਰਨਾ ਤੇ ਵੱਡੇ ਮਾਲਕ ਨੂੰ ਇਹ ਸਾਰੀ ਮਲਕੀਅਤ ਦੇਣੀ ਜ਼ਮੀਨਾਂ ਵੀ ਉਹਨਾਂ ਦੀਆਂ ਅਨਾਜ ਵੀ ਉਹਨਾਂ ਦਾ ਦੁੱਧ ਵੀ ਉਹਨਾਂ ਦਾ ਸਬਜ਼ੀਆਂ ਵੀ ਉਹਨਾਂ ਦੀਆਂ ਪਾਣੀ ਵੀ ਉਹਨਾਂ ਦਾ ਸੜਕਾਂ ਵੀ ਉਹਨਾਂ ਦੀਆਂ ਸ਼ਹਿਰ ਵੀ ਉਹਨਾਂ ਦੇ ਗਦਾਮ ਵੀ ਉਹਨਾਂ ਦੇ ਆ ਕਰਨਾ ਚਾਹੁੰਦੇ ਨੇ ਤੇ ਅਸੀਂ ਇਸ ਜ਼ਿੰਦਗੀ ਚ ਆਟਾ ਨਹੀਂ ਆਟਾ ਚਾਹੇ ਗੌਂਡੀ ਤੋਂ ਲੈ ਕੇ ਆਵੇ ਉਹ ਰੋਟੀ ਪਕਾ ਕੇ ਖਵਾਉਂਦੀ ਐ ਐ ਤਾਂ ਤੁਹਾਡਾ ਬਰਸਤ ਹੈ ਤੇ ਐਸ ਬਰਸਤ ਦੇ ਲੋਕਾਂ ਨੂੰ ਜੇ ਕਿਸੇ ਦਰਵਾਜੇ ਤੇ ਆਪਣੇ ਬੱਚੇ ਦਾ ਢਿੱਡ ਭਰਨ ਵਾਸਤੇ ਦੋ ਬੁਰਕੀਆਂ ਰੋਟੀਆਂ ਨਹੀਂ ਮੰਗਣੀਆਂ ਪੈ ਜਾਣ ਪਹਿਲਾਂ ਇਹ ਕੋਈ ਜ਼ਿੰਦਗੀ ਰਹੀ ਬਾਈ ਐ ਜ਼ਿੰਦਗੀ ਜਿਉਣ ਦੀ ਸਕੀਮਾ ਸੂ ਇਹ ਸਾਨੂੰ ਇੱਥੇ ਲਿਆਉਣਾ ਚਾਹੁੰਦੇ ਨੇ ਅਸੀਂ ਇਸ ਕਿਸਮ ਦੇ ਦਿਨ ਨਾ ਆਉਣ ਇਸ ਕਿਸਮ ਦੀ ਹਾਲਤ ਪੈਦਾ ਹੈ ਨਾ ਕਰ ਸਕਣ ਉਦੋਂ ਪਹਿਲਾਂ ਫਿਰ ਆਉਣ ਵਾਲੇ ਹੜ੍ਹ ਨੂੰ ਬੰਨ੍ਹ ਮਾਰਨ ਵਾਸਤੇ ਤੁਰੇ ਹੋਇਆ ਇਹ ਵੱਡੀ ਲੜਾਈ ਹੈ ਤਾਂ ਹੀ ਦਾ ਤਰਲੇ ਕਰਦੇ ਆਂ ਡੱਲੇਵਾਲ ਹੁਰਾਂ ਦੇ ਵੀ ਡੱਲੇਵਾਲ ਸਾਹਿਬ ਦੁਸ਼ਮਣ ਚੜਿਆ ਆਉਂਦਾ ਪਾਟੇ ਤੋਂ ਗੁਜ਼ਾਰਾ ਨਹੀਂ ਹੋਣਾ ਇਕੱਠੇ ਹੋਣ ਦੀ ਲੋੜ ਐ ਛੜ ਦੇ ਮਰਨ ਵਰਤ ਖਾ ਲੋ ਰੋਟੀਆਂ ਪ੍ਰਸ਼ਾਦਾ ਹੋ ਸਮਗਾ ਤਕੜੇ ਹੋ ਦੁਸ਼ਮਣ ਤਾਂ ਚੜਿਆ ਆਉਂਦਾ ਇਹਦੇ ਨਾਲ ਤਾਂ ਜੰਗ ਲੜਨੀ ਪੂ ਭੁੱਖਿਆਂ ਨੂੰ ਵੀ ਲੜਨੀ ਪੂ ਤੁਸੀਂ ਭੁੱਖ ਨਾਲ ਕਿਉਂ ਮਰ ਰਹੇ ਹੋ ਜਥੇ ਬੰਦੀਆਂ ਦੇ ਬਖਰੇਵੇਂ ਹੁੰਦੇ ਨੇ ਭਰਾ ਭਰਾ ਨਾਲ ਨਹੀਂ ਬੋਲਦਾ ਹੁੰਦਾ ਸ਼ਰੀਕੇ ਦੇ ਵਿੱਚ ਬਥੇਰੇ ਆਪਣੇ ਰੌਲੇ ਪੈ ਜਾਂਦੇ ਨੇ ਪਰ ਜਦੋਂ ਦੁਸ਼ਮਣ ਸਾਰੇ ਘਰਾਂ ਨੂੰ ਅੱਗ ਲਾਉਂਦਾ ਹੋਵੇ ਭਾਈ ਉਦੋਂ ਬਾਲਟੀਆਂ ਤਾਂ ਦੁਸ਼ਮਣ ਵੀ ਚੱਕਦਾ ਚਾਹੇ ਦੁਸ਼ਮਣ ਦੇ ਘਰ 'ਚ ਅੱਗ ਲੱਗੀ ਹੋਵੇ ਉਦੋਂ ਦਾ ਸਾਰੇ ਇੱਕ ਹੁੰਨੇ ਆ ਲੋੜ ਦਾ ਐਸ ਕਰ ਲਿਆ ਅਟੈਕ ਦਾ ਚੜਿਆ ਦਰਿਆ ਆਉਂਦਾ ਐਸ ਵੇਲੇ ਤਾਂ ਜੰਨੀਆਂ ਜੱਥੇ ਵੱਡੀਆਂ ਨੇ ਜੇ ਸਾਰਿਆਂ ਇਕੱਠਿਆ ਹੋਣ ਤਾਂ ਇਹ ਲੜਾਈ ਨੂੰ ਮਾੜਾ ਮੋਟਾ ਰੋਕਿਆ ਜਾ ਸਕਦਾ ਇਕੱਲੇ ਤਾਂ ਅਸੀਂ ਵੀ ਨਹੀਂ ਰੋਕ ਸਕਦੇ ਸੰਤਾਂ ਮਜ਼ਦੂਰਾਂ ਨੂੰ ਵੀ ਨਾਲ ਲੈਣਾ ਪੈਣਾ ਸਾਨੂੰ ਇਕਜੁੱਟ ਹੋਣਾ ਪੈਣਾ ਬਾਈ ਰਹੋ ਯਾਰ ਤੁਸੀਂ ਵੱਡੇ ਅਸੀਂ ਕਹਿੰਦਾ ਕਿ ਤੁਸੀਂ ਵੱਡੇ ਹੋ ਜਿਹੜਾ ਕੋਈ ਕਹਿੰਦਾ ਵੀ ਮੈਂ ਵੱਡਾ ਜਰ ਅਸੀਂ ਕਹਿੰਦਾ ਵੀ ਤੂੰ ਵੱਡਾ ਰਹਿ ਤੂੰ ਕਿਸਾਨਾਂ ਨੂੰ ਬਚਾ ਦੇ ਫਿਰ ਅਸੀਂ ਸਾਰੇ ਵੱਡੇ ਆ ਤੂੰ ਬਚਾਉ ਜ਼ਮੀਨਾਂ ਨੂੰ ਬਚਾ ਦੇ ਆਪਾਂ ਸਾਰੇ ਵੱਡੇ ਆ ਅਜੇ ਤਾਂ ਹੁਣ ਤਾਂ ਕੋਈ ਭਲੇਖਾ ਨਹੀਂ 1991 ਤਾਂ ਬਹੁਤ ਸਾਲ ਹੋ ਗਿਆ ਸੀ ਤਾਂ ਉਹ ਦਿਨ ਦੇ ਰਿੰਗਦੇ ਆ ਉਹ ਦਿਨ ਨੇ ਕੂਕਦੇ ਆਏ ਕਿਸਾਨੋ ਹਮਲਾ ਤਾਂ ਆ ਗਿਆ ਹਮਲਾ ਤਾਂ ਆ ਗਿਆ ਹੁਣ ਜੇ ਨਹੀਂ ਸਿਰ ਤੇ ਖੜਾ ਇਸ ਵੇਲੇ ਸਾਫੀ ਦੇਖੀ ਜਾ ਨਜ਼ਰ ਜ਼ਮੀਨ ਕਿਸੇ ਦੀ ਸੜਕ ਕਿਸੇ ਦੀ ਤੁਸੀਂ ਸੜਕ ਕੱਢਣੀ ਹੈ ਜ਼ਮੀਨ ਮਾਲਕ ਦੀ ਹੈ ਤੁਸੀਂ ਖਰੀਦਾਰ ਹੋ ਉਹ ਵੇਚ ਰਲਾ ਉਨੇ ਵੇਚਣੀ ਆ ਕਿ ਨਹੀਂ ਤਾਂ ਉਹਦੀ ਮਰਜ਼ੀ ਆ ਬਈ ਤੁਸੀਂ ਕੌਣ ਹੋ ਨੂੰ ਇਹ ਕਹਿ ਕੇ ਲੈ ਮੇਰਾ ਇੱਕ ਕਾਨੂੰਨ ਕਿਹਨੇ ਬਣਾਇਆ ਬਈ ਇੱਕ ਕਾਨੂੰਨ ਤਾਂ ਫਿਰ ਉਹਨਾਂ ਨੇ ਬਣਾਇਆ ਜਿਹੜੇ ਸਰਕਾਰ ਚ ਨੇ ਸਰਕਾਰ ਵਾਲੇ ਜਿਹੜੇ ਸਰਕਾਰ ਬਣੀ ਐ ਉਹ ਪੈਸੇ ਵਾਲੇ ਬੰਨਿਆਂ ਦੀ ਐ ਉਹਨਾਂ ਨੇ ਪੈਸਾ ਛਟਿਆ ਬੋਟਾਂ ਖਰੀਦੀਆਂ ਲੋਕਾਂ ਨੂੰ ਗਮਰਾਹ ਕਰਿਆ ਤਾਕਤ ਹਾਸਲ ਕਰ ਲਈ ਤੇ ਫਿਰ ਕਾਨੂੰਨ ਵੀ ਤਾਂ ਉਹਨਾਂ ਨੇ ਉਹਨਾਂ ਦੇ ਪੱਖ ਦੇ ਬਣਾਉਣੇ ਨੇ ਨਾ ਭਾਈ ਜੇ ਰਾਤ ਨੂੰ ਬਹਿ ਜਾਣਾ ਅੱਜ ਹੀ ਰਾਤ ਨੂੰ ਫੈਸਲਾ ਕਰ ਲੈਣਾ ਭਾਈ ਕਿ ਸਾਰੇ ਪੰਜਾਬ ਦੀ ਜ਼ਮੀਨ ਜਿੰਨੀ ਉਪਜਾਉ ਹੈ 1 ਕਰੋੜ 5 ਲੱਖ ਏਕੜ ਜ਼ਮੀਨ ਇਹਦਾ ਭਾਈ ਸਾਰੀ ਦੀ ਸਾਰੀ ਜ਼ਮੀਨ ਆਰ ਰੈਲੈਂਸ ਦੇ ਮਾਲਕ ਨੂੰ ਅਸੀਂ ਨੇ ਦੇਤੀ ਸਾਡਾ ਕਾਨੂੰਨ ਕਹਿੰਦਾ ਵੀ ਇੱਥੇ ਵੱਡੀ ਖੇਤੀ ਹੀ ਕਾਮਯਾਬ ਹੈ ਵੱਡੀ ਖੇਤੀ ਫਿਰ ਭਾਈ ਫਾਰਮ ਬਣਾਏ ਤੂੰ ਫਾਰਮ 5000 ਏਕੜ ਤੋਂ ਘੱਟ ਦਾ ਫਾਰਮ ਬਣਦਾ ਨਹੀਂ ਜੇ ਫਾਰਮ ਬਣਾਉਣੇ ਨੇ ਫਿਰ ਛੋਟੀਆਂ-ਛੋਟੀਆਂ ਜ਼ਮੀਨਾਂ ਦੇ ਮਾਲਕੀ ਚਾਕੇ ਵੱਡਾ ਮਾਲਕ ਦੇ ਲੱਕੜ ਨਹੀਂ ਲੈ ਕੇ ਆ ਸਕਦੇ ਘਰੋਂ ਬਾਹਰ ਦੇ ਟੋਬੇ ਕੰਨੀ ਛੜਾ ਉਹ ਵੀ ਨਹੀਂ ਜਾ ਸਕਦੇ ਗਾਹ ਪਾਣੀ ਵੀ ਫਿਰ ਉਹਨਾਂ ਦਾ ਹੈ ਬਿਜਲੀ ਵੀ ਫਿਰ ਉਹਨਾਂ ਦੀ ਹੈ ਤਾਕਤ ਹੈ ਜਿਹੜੀ ਪੈਸੇ ਨਾਲ ਬਣੀ ਹੋਈ ਹੈ ਜਿਹੜੀ ਕਾਰਪੋਰੇਟ ਦੀ ਪੱਖੀ ਤਾਕਤ ਹੈ ਐਦੇ ਨਾਲ ਜੰਗ ਲੜਨੀ ਪਣੀ ਇਹ ਤਾਂ ਬੜੀ ਹੈ ਵੱਡੀ ਕੀ ਹੈ ਉਹਦੇ ਕੋਲ ਡਾਂਗ ਹੈ ਪਰ ਆਪਾਂ ਤਾਂ ਉਸ ਫਲਸਫੀ ਨੂੰ ਮੰਨਦੇ ਆ ਕਿ ਇਹਨਾਂ ਤੋਂ ਸਾਰਿਆਂ ਤੋਂ ਵੱਡੀ ਵੀ ਇੱਕ ਤਾਕਤ ਹੈਗੀ ਹੈ ਉਹ ਲੋਕ ਨੇ ਆਪਾਂ ਫਿਰ ਉਹ ਇਕੱਠੀ ਕਰੋ ਆਪਾਂ ਉਹ ਇਕੱਠੀ ਕਰਕੇ ਆ ਛੋਟੀਆਂ-ਛੋਟੀਆਂ ਟੁਕੜੀਆਂ 'ਚ ਲੜ ਰਹੇ ਆ ਮੁਕਾਬਲਾ ਕਰ ਰਹੇ ਆ ਹੁਣ ਕਿੰਨੇ ਕਬਲਾ ਆਪਾਂ ਬਹੁਤ ਥੋੜੇ ਆ ਲਿਆ ਕੇ ਦਿਖਾਉਣਗੇ ਜੇਪੀਸੀ ਕਰਨ ਕਬਜ਼ਾ 에ਰੀਅੋ ਕਬਜ਼ਾ ਕਰ ਨਹੀਂ ਸਕਦੇ ਅਸੀਂ ਤਕੜਿਆ ਕਰ ਜਾਣਗੇ ਉਹ ਕਬਜ਼ਾ ਕਿੰਨਿਆਂ ਨੂੰ ਮਾਰ ਕੇ ਇਹਦੀ ਸ਼ਾਸੀ ਕੀਮਤ ਕਿੱਧਰ ਨ ਜਾਊ ਗਾਂਹ ਵਾਲੀ ਗੱਲ ਕਿੱਧਰ ਨ ਜਾਊ ਲੜਾਈ ਕਿੰਨੀ ਤੇਜ਼ ਹੋ ਇਹਦਾ ਸਾਹਮਣਾ ਕਰ ਸਕਣਗੇ ਕਿ ਨਹੀਂ ਕਰ ਸਕਣਗੇ ਇਹ ਤਾਕਤ ਨੂੰ ਤਾਂ ਇਹ ਲੜਾਈ ਚੱਲ ਸਕਣਗੇ ਕਿ ਨਹੀਂ ਚੱਲ ਸਕਣਗੇ ਕਿਉਂਕਿ ਇਹਨਾਂ ਨੇ ਦੇਖਿਆ ਨਾ ਬਾਈ ਨਾਲ ਬੰਗਲਾਦੇਸ਼ ਦੇ ਵਿੱਚ ਉਹ ਵਿਦਿਆਰਥੀਆਂ ਦਾ ਐਜੀਟੇਸ਼ਨ ਹੀ ਸੀ ਨਾ ਸ਼ੇਖ ਅਸੀਨਾਂ ਨੂੰ ਭਜਦੀ ਨੂੰ ਰਾਹ ਨਹੀਂ ਲੱਭਿਆ ਐ ਵੀ ਪਤਾ ਹੈ ਜਦੋਂ ਜਨਤਾ ਇਕੱਠੀ ਹੁੰਦੀ ਹੈ ਜਦੋਂ ਜਨਤਾ ਇਹ ਸਮਝ ਲੇ ਵੀ ਯਾਰ ਹੁਣ ਤਾਂ ਇੱਦਾਂ ਤਾਂ ਮਰਨਾ ਚੰਗਾ ਹੈ ਫਿਰ ਸਰਕਾਰ ਸਰਕੂਰ ਨਹੀਂ ਫਿਰ ਹਥਿਆਰ ਹਥੂਰ ਨਹੀਂ ਕਿਉਂਕਿ ਹਥਿਆਰ ਵੀ ਫੌਜਾਂ ਕੋਲੇ ਨੇ ਕਿਉਂਕਿ ਤਾਕਤ ਵੀ ਫੌਜਾਂ ਕੋਲੇ ਹੈ ਸਾਡੇ ਨੇ ਉਹ ਸਾਡੇ ਹੋ ਉਨਾਂ ਚਿਰ ਨਹੀਂ ਬਣਦੇ ਜਿੰਨਾ ਚਿਰ ਅਸੀਂ ਉਹਨਾਂ ਦੇ ਮੁਕਾਬਲੇ ਦੇ ਨਹੀਂ ਹੁੰਦੇ ਉਦੋਂ ਫੌਜਾਂ ਨਹੀਂ ਆਸਤੇ ਪੜਸਦੀਆਂ ਬੰਦੂਕਾਂ ਉਹਨਾਂ ਕੰਨੀ ਸੋਡੇ ਕੰਨੀ ਹੁੰਦੀ ਆ ਉਧਰ ਹੋ ਜਾਂਦੀ ਇਸ ਕਰਕੇ ਇਹ ਤਾਕਤ ਇਕੱਠੀ ਕਰੋ ਇਹ ਤਾਕਤ ਜਦੋਂ ਇਕੱਠੀ ਹੁੰਦੀ ਆ ਫਿਰ ਅਹਿਸਾਸ ਹੋ ਜਾਂਦਾ ਯਾਰ ਕੁਝ ਬਣ ਸਕਦਾ ਉਹਦਾ ਗੁੱਡਾ ਤੇ ਚਰਚਾ ਹੈ ਵੀ ਜਦੋਂ ਹਕੂਮਤ ਦਾ ਹੁਕਮ ਹੋ ਗਿਆ ਯਾਰ ਹਕੂਮਤ ਅੱਜ ਕੋਰਟ ਨੇ ਫੈਸਲਾ ਕਰਤਾ ਇਹ ਫੈਸਲਾ ਤਾਂ ਹੁਣ ਮੰਨਣਾ ਹੀ ਪੈਣਾ ਜੀ ਆਦਾ ਸੁਪਰੀਮ ਕੋਰਟ ਨੇ ਫੈਸਲਾ ਕਰਤਾ ਇਹਦਾ ਜੀ ਹੁਣ ਮੰਨਣਾ ਹੀ ਪਣਾ ਸੁਪਰੀਮ ਕੋਰਟ ਸਿਰਫ ਫੈਸਲੇ ਕਰਦੀ ਐ ਇਨਸਾਫ ਨਹੀਂ ਕਰਦੀ ਇਨਸਾਫ ਤਾਂ ਲੋਕ ਕਰਦੇ ਪਤਾ ਹੈ ਨਾ ਭਾਈ ਸਮਝ ਇਨਸਾਫ ਲੋਕ ਕਰਦੇ ਨੇ ਕਿਉਂਕਿ ਇਨਸਾਫ ਤਕੜੀ ਮੰਗ ਤੋੜਦੇ ਉਹ ਐਵੀਡੈਂਸਾਂ ਦੇ ਆਧਾਰ ਤੇ ਫੈਸਲੇ ਕਰਦੇ ਬੰਦਾ ਮਰ ਗਿਆ ਸਾਬਤ ਕਰਨ ਵਾਸਤੇ ਚਾਰਗਵਾਹਾਂ ਦੀ ਲੋੜ ਆ ਸਾਬਤ ਕਰਨ ਵਾਸਤੇ ਚੰਗੇ ਵਕੀਲ ਦੀ ਲੋੜ ਹੈ ਬੰਦਾ ਜਾਉਂਦਾ ਫਿਰਦਾ ਤੇ ਚਾਰ ਬੰਦਿਆਂ ਨੇ ਕਹਿਤਾ ਜੱਜ ਨੂੰ ਵੀ ਬੰਦਾ ਤਾਂ ਮਰ ਗਿਆ ਜੀ ਬੰਦਾ ਜਾਉਂਦਾ ਫਿਰਦਾ ਤੇ ਮੁਰਜੰ 20 ਸਾਲ ਦੀ ਸਜ਼ਾ ਕੱਟ ਰਿਹਾ ਆ ਨਹੀਂ ਦੱਸ ਆ ਨਹੀਂ ਕੋਟ ਇਹੋ ਜਿਹਾ ਝੂਠਾ ਪ੍ਰਬੰਧ ਹੈ ਦੁਨੀਆ ਦੇ ਵਿੱਚ ਇਸ ਗੱਲ ਦੀ ਤੇ ਪੂੰਜੀਪਤੀ ਸ਼ਰਮਾਏਦਾਰ ਹਰ ਰੋਜ਼ ਪੂੰਜੀਆਂ ਉਹਨਾਂ ਦੇ ਮੁਨਾਫਿਆਂ 'ਚ ਵਾਧਾ ਹੋ ਰਿਹਾ ਹੈ ਤੇ ਹੱਥਾਂ ਨਾਲ ਕਿਰਤ ਕਰਨ ਵਾਲੇ ਲੋਕ ਗਰੀਬ ਹੋ ਰਹੇ ਆਹ ਹੱਥਾਂ ਨਾਲ ਕਿਰਤ ਕਰਨ ਵਾਲੇ ਲੋਕਾਂ ਦੇ ਹੱਥਾਂ 'ਚ ਰੋਜ਼ ਕੁਝ ਨਾ ਕੁਝ ਕਿਰ ਜਾਂਦਾ ਹੈ ਤੇ ਪੂੰਜੀਪਤੀਆਂ ਦੀਆਂ ਢੰਡਾਰੀਆਂ ਭਰੀ ਜਾਂਦੀਆਂ ਆ ਜੋ ਕੁਝ ਗੰਦੇ ਦੇਖ ਰਹੇ ਹੋ ਤੁਸੀਂ ਬਹੁਤ ਸਾਰੇ ਗੱਡੀ ਨੂੰ ਜਦੋਂ ਚਾੜਦੇ ਆ ਨਾ ਅਸੀਂ ਇਹ ਸੜਕ ਤੇ ਇੱਕ ਰਾਤ ਅਸੀਂ ਆਇਆ 24 ਤਰੀਕ ਦੀ ਰਾਤ ਨੂੰ ਜਦੋਂ ਇਹ ਤੇ ਗੱਡੀ ਚੜੀ ਨਾਲ ਜਿਹੜਾ ਮੁੰਡਾ ਗੱਡੀ ਚਲਾਉਂਦਾ ਹੈ ਸਾਥੀ 160 ਤੇ ਗੱਡੀ ਜਾ ਰਹੀ ਹੈ ਸਾਨੂੰ ਪਤਾ ਨਹੀਂ ਲੱਗ ਰਿਹਾ ਵੀ 160 ਤੇ ਗੱਡੀ ਜਾ ਰਹੀ ਹੈ ਕਹਿੰਦਾ ਕੀ ਨਜ਼ਾਰੇ ਨੇ ਪ੍ਰਧਾਨ ਜੀ ਭਾਰਤ ਦੇ ਦਾ ਖਰਚਾ ਪੁਣਾ ਦਾ ਖਰਚਾ ਇਹ ਤਾਂ ਕਿ ਸਾਡੀ ਪੂੰਜੀ ਨੂੰ ਹਵਾ ਜਿਹਨੇ ਸੰਦਾ ਹੋਏ ਦਰਮਿਆਨ ਆ ਜੇ ਦੇਖ ਪੋਣੇ ਦੇ ਵਿੱਚ ਕੋਈ ਲਪੇਟਿਆ ਰਾਹ ਨਹੀਂ ਪਿਉਂਦੇ